delhi ਦੇ ਦਵਾਰਕਾ ਦੇ ਵਿੱਚ ਇੱਕ ਰੈਲੀ ਨੂੰ ਸੰਬੋਧਨ ਕਰਦੇ ਹੋਏ PM Modi ਨੇ ਉੱਨੀ ਸੌ ਚੁਰਾਸੀ ਦੇ ਸਿੱਖ ਦੰ.ਗਿਆਂ ਦਾ ਜ਼ਿਕਰ ਕਰਦੇ ਹੋਏ ਕਾਂਗਰਸ ਉੱਤੇ ਕਈ ਦੋਸ਼ ਲਗਾਏ। ਉਹਨਾਂ ਨੇ ਕਿਹਾ ਕਿ ਇਸੇ delhi ਦੇ ਵਿੱਚ ਸਾਡੇ ਸਿੱਖ ਭੈਣ ਭਰਾਵਾਂ ਨੂੰ ਗਲਾਂ ਦੇ ਵਿੱਚ ਟਾਇਰ ਪਾ ਕੇ ਜਿੰਦਾ ਸਾੜਿਆ ਗਿਆ। PM Modi ਇਹ ਕਹਿੰਦੇ ਹੋਏ ਨਜ਼ਰ ਆਏ, ਕਾਂਗਰਸ ਦੀ ਛਤਰੀ ਦੇ ਵਿੱਚ ਖੜੀ ਹਰ ਪਾਰਟੀ ਆਰੋਪੀ ਹੈ। PM Modi ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ। PM Modi ਨੇ ਕਾਂਗਰਸ ਤੇ ਭਾਰਤ ਗੱਠਜੋੜ ਉੱਤੇ ਤਿੱਖਾ ਨਿਸ਼ਾਨਾ ਸਾਧਿਆ। ਇਸ ਦੌਰਾਨ PM Modi ਨੇ ਉੱਨੀ ਸੌ ਚੁਰਾਸੀ ਦੇ ਸਿੱਖ ਦੰ.ਗਿਆਂ ਦਾ ਜ਼ਿਕਰ ਕਰਦੇ ਹੋਏ ਕਾਂਗਰਸ ਉੱਤੇ ਕਈ ਦੋਸ਼ ਲਗਾਏ। ਚੋਣ ਰੈਲੀ ਨੂੰ ਸੰਬੋਧਨ ਕਰਦਿਆਂ PM Modi ਨੇ ਸਵਾਲ ਕੀਤਾ ਕਿ ਭਾਰਤ ਗੱਠਜੋੜ ਵਾਲਿਓ, ਜਵਾਬ ਦਿਓ ਕਿ ਇਸੇ delhi ਦੇ ਵਿੱਚ ਸਾਡੇ ਸਿੱਖ ਭੈਣ ਭਰਾਵਾਂ ਨੂੰ ਗਲਾਂ ਦੇ ਵਿੱਚ ਟਾਇਰ ਪਾ ਕੇ ਜਿੰਦਾ ਸਾੜਿਆ ਗਿਆ, ਇਹ ਕਿਸ ਦਾ ਗੁਨਾਹ ਸੀ? ਅੱਜ ਹਰ ਪਾਰਟੀ ਸਿੱਖ ਦੰ.ਗਿਆਂ ਦੀ ਦੋਸ਼ੀ ਹੈ। ਇਹ ਮੋਦੀ ਹੀ ਹੈ ਜੋ ਸਿੱਖ ਦੰ.ਗਿਆਂ ਦੇ ਪੀੜਤਾਂ ਨੂੰ ਇਨਸਾਫ ਦਿਵਾ ਰਿਹਾ ਹੈ।
मैं delhi की धरती से चुन चुन करके सवाल पूछना चाहता हूं। इसी delhi में गले में जलते टायर डालकर मेरे सिख भाई बहनों को जिंदा जलाया गया था। ये गुनाह किसका था? ये गुनाह किसका था? आज कांग्रेस की छतरी के नीचे खड़ा हर दल सिख दंगे का गुनहगार है। ये मोदी है जो सिख दंगे के पीड़ितों को न्याय दिला रहा है। मोदी ने आते ही एसआईटी बनाई, जो आरोपी कांग्रेस नेता खुला घूम रहे थे उनको हमें सजा दिलवाई। भाइयों बहनों, इंडी गठबंधन के लिए अपने वोट बैंक से बढ़कर कुछ भी नहीं है।
delhi ਦੇ ਦਵਾਰਕਾ ਦੇ ਵਿੱਚ ਇੱਕ ਰੈਲੀ ਨੂੰ ਸੰਬੋਧਨ ਕਰਦੇ ਹੋਏ PM Modi ਨੇ ਉੱਨੀ ਸੌ ਚੁਰਾਸੀ ਦੇ ਸਿੱਖ ਦੰ.ਗਿਆਂ ਦਾ ਜ਼ਿਕਰ ਕਰਦੇ ਹੋਏ ਕਾਂਗਰਸ ਉੱਤੇ ਕਈ ਦੋਸ਼ ਲਗਾਏ। ਉਹਨਾਂ ਨੇ ਕਿਹਾ ਕਿ ਇਸੇ delhi ਦੇ ਵਿੱਚ ਸਾਡੇ ਸਿੱਖ ਭੈਣ ਭਰਾਵਾਂ ਨੂੰ ਗਲਾਂ ਦੇ ਵਿੱਚ ਟਾਇਰ ਪਾ ਕੇ ਜਿੰਦਾ ਸਾੜਿਆ ਗਿਆ। PM Modi ਇਹ ਕਹਿੰਦੇ ਹੋਏ ਨਜ਼ਰ ਆਏ, ਕਾਂਗਰਸ ਦੀ ਛਤਰੀ ਦੇ ਵਿੱਚ ਖੜੀ ਹਰ ਪਾਰਟੀ ਆਰੋਪੀ ਹੈ। PM Modi ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ। PM Modi ਨੇ ਕਾਂਗਰਸ ਤੇ ਭਾਰਤ ਗੱਠਜੋੜ ਉੱਤੇ ਤਿੱਖਾ ਨਿਸ਼ਾਨਾ ਸਾਧਿਆ। ਇਸ ਦੌਰਾਨ PM Modi ਨੇ ਉੱਨੀ ਸੌ ਚੁਰਾਸੀ ਦੇ ਸਿੱਖ ਦੰ.ਗਿਆਂ ਦਾ ਜ਼ਿਕਰ ਕਰਦੇ ਹੋਏ ਕਾਂਗਰਸ ਉੱਤੇ ਕਈ ਦੋਸ਼ ਲਗਾਏ। ਚੋਣ ਰੈਲੀ ਨੂੰ ਸੰਬੋਧਨ ਕਰਦਿਆਂ PM Modi ਨੇ ਸਵਾਲ ਕੀਤਾ ਕਿ ਭਾਰਤ ਗੱਠਜੋੜ ਵਾਲਿਓ, ਜਵਾਬ ਦਿਓ ਕਿ ਇਸੇ delhi ਦੇ ਵਿੱਚ ਸਾਡੇ ਸਿੱਖ ਭੈਣ ਭਰਾਵਾਂ ਨੂੰ ਗਲਾਂ ਦੇ ਵਿੱਚ ਟਾਇਰ ਪਾ ਕੇ ਜਿੰਦਾ ਸਾੜਿਆ ਗਿਆ, ਇਹ ਕਿਸ ਦਾ ਗੁਨਾਹ ਸੀ? ਅੱਜ ਹਰ ਪਾਰਟੀ ਸਿੱਖ ਦੰ.ਗਿਆਂ ਦੀ ਦੋਸ਼ੀ ਹੈ। ਇਹ ਮੋਦੀ ਹੀ ਹੈ ਜੋ ਸਿੱਖ ਦੰ.ਗਿਆਂ ਦੇ ਪੀੜਤਾਂ ਨੂੰ ਇਨਸਾਫ ਦਿਵਾ ਰਿਹਾ ਹੈ।
मैं delhi की धरती से चुन चुन करके सवाल पूछना चाहता हूं। इसी delhi में गले में जलते टायर डालकर मेरे सिख भाई बहनों को जिंदा जलाया गया था। ये गुनाह किसका था? ये गुनाह किसका था? आज कांग्रेस की छतरी के नीचे खड़ा हर दल सिख दंगे का गुनहगार है। ये मोदी है जो सिख दंगे के पीड़ितों को न्याय दिला रहा है। मोदी ने आते ही एसआईटी बनाई। जो आरोपी कांग्रेस नेता खुला घूम रहे थे, उनको हमें सजा दिलवाई। भाइयों बहनों, इंडी गठबंधन के लिए अपने वोट बैंक से बढ़कर कुछ भी नहीं है।